ਦੋਸਤੋ, ਅੱਜ ਆਪਣੀ ਗੱਲਬਾਤ ਦਾ ਵਿਸ਼ਾ ਹੈ, ਸਰਪੰਚੀ ਵਾਸਤੇ ਜਣਾ ਖਣਾ ਪੂਛ ਚੁੱਕੀ ਫਿਰਦਾ, ਪਰ ਸੱਚੀ ਗੱਲ ਕਹਿਣ ਵੇਲੇ ਮੂੰਹ ਨੂੰ ਜਿੰਦਰਾ ਲੱਗ ਜਾਂਦਾ ਹੈ। ਦੋਸਤੋ, ਜਿਸ ਦਿਨ ਤੋਂ ਸਰਪੰਚੀ ਦੀ ਚੋਣ ਵਾਸਤੇ ਤਰੀਕ ਤੈਅ ਹੋਈ ਹੈ, ਉਸੇ ਦਿਨ ਤੋਂ ਸਰਪੰਚੀ ਦੇ ਚਾਹਵਾਨ ਆਪਣੀ ਪੂਛ ਮੋਢਿਆਂ 'ਤੇ ਚੁੱਕੀ ਫਿਰਦੇ ਹਨ। ਜਿਹੜੇ ਆਦਮੀਆਂ ਨੇ ਅੱਜ ਤੱਕ ਪਿੰਡ ਵਾਸਤੇ ਕਾਣੀ ਕੌਡੀ ਦਾ ਵੀ ਕੰਮ ਨਹੀਂ ਕੀਤਾ, ਉਹ ਵੀ ਆਪਣੇ ਆਪ ਨੂੰ ਸਰਪੰਚੀ ਦਾ ਦਾਅਵੇਦਾਰ ਸਾਬਤ ਕਰ ਰਿਹਾ ਹੈ। ਕਈਆਂ ਨੂੰ ਤਾਂ ਇੱਲ ਦੀ ਥਾਂ ਕੁੱਕੜ ਵੀ ਨਹੀਂ ਆਉਂਦਾ ਜਾਂ ਚਾਰ ਪੰਜ ਜਮਾਤਾਂ ਪੜ੍ਹੇ ਹੁੰਦੇ ਹਨ, ਉਹ ਵੀ ਆਪਣੇ ਆਪ ਨੂੰ ਇਸ ਤਰ੍ਹਾਂ ਸਾਬਤ ਕਰ ਰਹੇ ਹਨ ਜਿਵੇਂ ਬਾਕੀ ਸਾਰਾ ਪਿੰਡ ਤਾਂ ਉੱਲੂਆਂ ਦਾ ਹੈ, ਸਿਰਫ ਮੈਨੂੰ ਹੀ ਸਾਰਾ ਕੁਝ ਪਤਾ ਹੈ। ਕਈਆਂ ਨੇ ਆਪਣੇ ਪਿਛਲੇ ਸਰਪੰਚੀ ਵਾਲੇ ਸਮੇਂ ਵਿੱਚ ਗਲੀਆਂ ਦੀਆਂ ਲੋਕ ਟਾਈਲਾਂ ਹੀ ਖਾ ਲਈਆਂ ਅਤੇ ਲੋਕ ਟਾਈਲਾਂ ਸਿਰਫ ਕਾਗਜ਼ਾਂ ਵਿੱਚ ਹੀ ਲਾ ਦਿੱਤੀਆਂ ਸਨ, ਪਰ ਫਿਰ ਵੀ ਉਹ ਸਰਪੰਚੀ ਵਾਸਤੇ ਪੂਛ ਆਪਣੇ ਮੋਢਿਆਂ ਉੱਤੇ ਚੁੱਕੀ ਫਿਰਦੇ ਹਨ। ਇਸ ਵਾਰ ਸਰਪੰਚੀ ਅਤੇ ਮੈਂਬਰੀ ਵਾਸਤੇ ਲੋਕ ਕਮਲੇ ਹੋਏ ਪਏ ਹਨ, ਪਰ ਜਦ ਕਦਾ ਕਦੇ ਕਿਸੇ ਨਾਲ ਧੱਕਾ ਹੋ ਜਾਂਦਾ ਹੈ ਤਾਂ ਇਹੀ ਲੋਕ ਇਹੀ ਲੋਕਾਂ ਦੀਆਂ ਜ਼ਬਾਨਾਂ ਉੱਤੇ ਜਿੰਦਾ ਲੱਗ ਜਾਂਦਾ ਹੈ। ਵੇਖਣ ਵਿੱਚ ਤਾਂ ਇਸ ਤਰ੍ਹਾਂ ਲੱਗਣਗੇ ਕਿ ਆਪਣੇ ਆਪ ਨੂੰ ਪੂਰਾ ਲੀਡਰ ਸਮਝ ਸਮਝਣਗੇ, ਪਰ ਸੱਚੀ ਗੱਲ ਕਹਿਣ ਵੇਲੇ ਇਹਨਾਂ ਦੀ ਜ਼ਬਾਨ ਨੂੰ ਘੁੰਗਰੀਆਂ ਪੈ ਜਾਂਦੀਆਂ ਹਨ। ਦੋਸਤੋ, ਸਰਪੰਚੀ ਕਰਨ ਦੇ ਰਾਂਝਣ ਬਹੁਤ ਦੂਰ ਹੁੰਦੇ ਹਨ। ਪਿੰਡ ਦਾ ਸਰਪੰਚ ਉਹ ਬਣੇ ਜੋ ਘੱਟੋ ਘੱਟ ਪਲੱਸ ਟੂ ਜਾਂ ਬੀ ਏ ਪਾਸ ਹੋਵੇ ਅਤੇ ਸੱਚ ਕਹਿਣ ਦੀ ਜੁਰਤ ਰੱਖਦਾ ਹੋਵੇ। ਐਵੇਂ ਮਿਣ ਮਿਣ ਕਰਨ ਵਾਲਾ ਸਰਪੰਚ ਪਿੰਡ ਦਾ ਕੁਝ ਨਹੀਂ ਸੰਵਾਰ ਸਕਦਾ। ਜੇਕਰ ਉਸਨੇ ਕਿਸੇ ਦਾ ਰਿਮੋਟ ਬਣ ਕੇ ਕੰਮ ਕਰਨਾ ਹੈ ਤਾਂ ਸਰਪੰਚੀ ਦਾ ਪੰਗਾ ਨਾ ਹੀ ਲਵੇ। ਉਹ ਘਰੋਂ ਚਾਰ ਰੁਪਏ ਲਾਉਣ ਵਾਲਾ ਜੋਗਾ ਹੋਵੇ। ਕਿਤੇ ਇਹ ਨਾ ਹੋਵੇ ਕਿ ਚਾਰ ਮੁਲਾਜ਼ਮ ਆ ਜਾਣ ਅਤੇ ਘਰੇ ਦੁੱਧ ਜਾਂ ਚਾਹ ਮਿੱਠਾ ਹੀ ਨਾ ਹੋਵੇ ਅਤੇ ਨਾ ਹੀ ਉਹਨਾਂ ਦੇ ਬਿਠਾਉਣ ਨੂੰ ਕੋਈ ਥਾਂ ਹੋਵੇ। ਸਰਪੰਚੀ ਕਰਨੀ ਕੋਈ ਖੇਡ ਨਹੀਂ ਹੁੰਦੀ। ਸਰਪੰਚ ਪਿੰਡ ਦਾ ਜ਼ਿੰਮੇਵਾਰ ਆਦਮੀ ਹੁੰਦਾ ਹੈ।
ਪਿੰਡ ਦਾ ਜੋ ਵਿਕਾਸ ਦਾ ਕੰਮ ਹੁੰਦਾ ਹੈ, ਉਹ ਸਰਪੰਚ 'ਤੇ ਚੰਗੇ ਇੱਕ ਚੰਗੇ ਸਰਪੰਚ 'ਤੇ ਨਿਰਭਰ ਕਰਦਾ ਹੈ। ਜੇਕਰ ਤੁਹਾਡੇ ਵਿੱਚ ਸੱਚ ਬੋਲਣ ਦੀ ਹਿੰਮਤ ਹੈ ਤਾਂ ਸਰਪੰਚੀ ਦਾ ਪੰਗਾ ਲੈ ਲਵੋ, ਨਹੀਂ ਤਾਂ ਆਪਣੇ ਘਰੇ ਰੁੱਖੀ ਮਿੱਸੀ ਖਾ ਕੇ ਸੌਂ ਜਾਇਆ ਕਰੋ। ਐਵੇਂ ਸੁੱਕਾ ਹੀ ਨਾ ਸਰਪੰਚੀ ਦਾ ਕੀੜਾ ਪਾਲੀ ਜਾਓ ਆਪਣੇ ਅੰਦਰ। ਜੇਕਰ ਤੁਹਾਡੇ ਵਿੱਚ ਹਿੰਮਤ ਹੈ ਕਿ ਮੈਂ ਆਪਣੇ ਪਿੰਡ ਵਿੱਚ ਕੋਈ ਵੀ ਨਸ਼ਾ ਨਹੀਂ ਵਿਕਣ ਦੇਵਾਂਗਾ, ਮੈਂ ਆਪਣੇ ਪਿੰਡ ਦਾ ਪੂਰਾ ਵਿਕਾਸ ਕਰਵਾਵਾਂਗਾ, ਤਾਂ ਸਰਪੰਚ ਬਣ ਜਾਓ, ਨਹੀਂ ਤਾਂ ਟਿਕ ਕੇ ਆਪਣੇ ਘਰੇ ਬੈਠੋ। ਨਾ ਆਪਣਾ ਸਮਾਂ ਖਰਾਬ ਕਰੋ ਅਤੇ ਨਾ ਕਿਸੇ ਦਾ ਹੋਰ ਦਾ ਸਮਾਂ ਬਰਬਾਦ ਕਰਾਓ। ਦੋਸਤੋ, ਜੇਕਰ ਮੇਰੇ ਕੋਲੋਂ ਬੋਲਦੇ ਸਮੇਂ ਕੋਈ ਗਲਤੀ ਹੋ ਗਈ ਹੋਵੇ ਤਾਂ ਮੁਆਫ ਕਰਨਾ। ਉਮੀਦ ਹੈ ਕਿ ਆਪ ਜੀ ਨੂੰ ਮੇਰੀਆਂ ਇਹ ਗੱਲਾਂ ਚੰਗੀਆਂ ਲੱਗਣ। ਜੇ ਗੱਲਾਂ ਚੰਗੀਆਂ ਲੱਗਣ ਤਾਂ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰ ਦਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।